ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ Angrej Singh Sema ਤੇ ਅੱਜ ਤੁਹਾਡੇ ਵਾਸਤੇ ਆਪਾਂ ਜਿਨ੍ਹਾਂ ਭਰਾਵਾਂ ਨੂੰ ਮਰਦਾਨਾ ਕਮਜ਼ੋਰੀ ਹੈ, ਉਹਨਾਂ ਵਾਸਤੇ ਬੜਾ ਵਧੀਆ ਨੁਸਖਾ ਲੈ ਕੇ ਆਏ ਹਾਂ। ਆ 12 ਤਰ੍ਹਾਂ ਦੀਆਂ ਤਾਂ ਆਪਾਂ ਜੜੀਆਂ ਬੂਟੀਆਂ ਤੁਸੀਂ ਦੇਖ ਸਕਦੇ ਹੋ, ਠੀਕ ਹੈ। ਆ ਝਾਤ ਮਾਰ ਲਓ, 1, 2, 3, 4, 5, 6, 7, 8, 9, 10, 11 ਤੇ 12। ਇਹ 12 ਤਰ੍ਹਾਂ ਦੀਆਂ ਜੜੀਆਂ ਬੂਟੀਆਂ ਹੋ ਗਈਆਂ ਜੀ। ਤੇ ਆ ਭਸਮਾਂ ਪਾਉਣੇ ਵਿੱਚ ਇਹਦੇ ਆਪਾਂ, ਆ ਚੈੱਕ ਕਰ ਲਓ ਆਪਾਂ ਕਿਹੜੀ ਕੰਪਨੀ ਹੈ, ਵੈਦਨਾਥ ਕੰਪਨੀ ਦੀ ਹੈ ਇਹ, ਠੀਕ ਹੈ। ਕੋਈ ਐਰ ਗੈਰ ਕੰਪਨੀ ਨਹੀਂ ਵਰਤਦੇ ਆਪਾਂ। ਆ ਚੈੱਕ ਕਰ ਲਓ, ਠੀਕ ਹੈ, ਵੈਦਨਾਥ ਕੰਪਨੀ ਵਰਤਦੇ ਆ। ਆ ਚੈੱਕ ਕਰ ਸਕਦੇ ਹੋ। ਤੇ ਆਹ ਤੁਹਾਡੇ ਸਾਹਮਣੇ ਆਪਾਂ ਇਹਦੇ ਵਿੱਚ ਪਾਵਾਂਗੇ। ਆ ਤੁਸੀਂ ਜੇ ਦੇਖ ਸਕਦੇ ਹੋ, ਹਨਾ। ਕਈ ਬੰਦੇ ਹੁੰਦੇ ਆ ਵੀ ਜਿਵੇਂ ਇਹ 5-5 ਗ੍ਰਾਮ ਦੀ ਡੋਜ਼ ਹੁੰਦੀ ਹੈ ਇੱਕ, ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਵੀ 5 ਗ੍ਰਾਮ ਪਾਉਣੀ ਹੁੰਦੀ ਹੈ। ਤੇ ਆਹ ਇੱਕ ਭਸਮ ਹੈ ਮੇਰੇ ਕੋਲ ਜਿਹੜੀ, ਤੇ ਇਹ ਮੈਨੂੰ 10 ਗ੍ਰਾਮ ਦੀ ਪੈਕਿੰਗ 'ਚ ਮਿਲ ਗਈ ਸੀ। ਇਹ ਆਪਾਂ ਅੱਧੀ ਪਾਵਾਂਗੇ, ਠੀਕ ਹੈ ਜੀ। ਤੇ ਇਹਨੂੰ ਆਪਾਂ ਅੱਧੀ ਪਾਵਾਂਗੇ। ਆਹ ਦੇਖ ਲਓ। ਦੇਖੋ ਵੀ ਗੱਲ ਇਹ ਹੈ ਵੀ ਜੇ ਕੋਈ ਸਮਾਨ ਪਾਇਆ ਜਾਊਗਾ ਤੇ ਫੇਰ ਹੀ ਗੱਲ ਬਣੂਗੀ, ਜੇ ਕੋਈ ਕੁਛ ਪਾਊਗਾ ਹੀ ਨਾ ਤਾਂ ਫਿਰ ਗੱਲ ਵੀ ਨਹੀਂ ਬਣਨੀ, ਹਨਾ। ਤੇ ਇਹ 'ਚ ਘੱਟੋ ਘੱਟ ਵੀ ਇੱਕ ਚੀਜ਼ ਆ ਦੇਖੋ ਮੇਰੇ ਕੋਲੇ ਰਗੜੀ ਪਈ ਹੈ, ਤੁਸੀਂ ਦੇਖ ਸਕਦੇ ਹੋ। ਇਹ ਚੰਗੀ ਤਰ੍ਹਾਂ ਹਜੇ ਸਹੀ ਮਿਕਸ ਨਹੀਂ ਹੋਈ ਮੈਥੋਂ, ਇਹਨੂੰ ਧੁੱਪ ਲਵਾਉਣੀ ਪਊਗੀ ਅੱਜ ਦਾ ਦਿਨ। ਤੇ ਇਹਨੂੰ ਫਿਰ ਆਪਾਂ ਇਹ ਵੀ ਪਾਵਾਂਗੇ ਇਹਦੇ ਵਿੱਚ। ਮਤਲਬ ਜੇ ਕੁਛ ਪਾਵਾਂਗੇ ਤਾਂ ਰਿਜ਼ਲਟ ਵੀ ਮਿਲਣਗੇ ਤੇ ਤੁਸੀਂ ਆਪਣੇ ਆਪ ਹੀ ਡਿਮਾਂਡ ਵੀ ਕਰੋਗੇ। ਜੇ ਕੁਛ ਪਊਗਾ ਨਾ ਤਾਂ ਕੋਈ ਰਿਜ਼ਲਟ ਨਹੀਂ ਮਿਲਦਾ ਤੇ ਡਿਮਾਂਡ ਵੀ ਨਹੀਂ ਕਰਨੀ। ਰਿਜ਼ਲਟ ਬਹੁਤ ਜ਼ਬਰਦਸਤ ਹੈ। ਰਿਜ਼ਲਟ ਇੰਨਾ ਕੁ ਹੈ ਵੀ ਮੇਰੇ ਕੋਲੇ ਇੱਕ ਭਰਾ ਨੂੰ ਸਪਰਮ ਦੀ ਪ੍ਰੋਬਲਮ ਸੀ, 3 ਸਾਲ ਤੋਂ ਵਿਆਹ ਹੋਇਆ ਸੀ। ਚਲੋ ਪ੍ਰਾਈਵੇਸੀ ਹੁੰਦੀ ਹੈ, ਤੇ ਉਹ ਬੰਦੇ ਨਾਲ ਮੈਂ ਫੋਨ ਨੰਬਰ ਦੇ ਦੂੰਗਾ, ਗੱਲ ਕਰਵਾ ਸਕਦਾ। ਉਹਨਾਂ ਨੂੰ ਕਿਸੇ ਹਸਪੀਟਲ ਨੇ ਆਈਵੀਐਫ ਵਾਸਤੇ ਸੁਜੈਸਟ ਕੀਤਾ ਸੀ ਤੇ ਆਪਾਂ ਉਹਨਾਂ ਨੂੰ ਬਣਾ ਕੇ ਦੇ 3 ਮਹੀਨੇ ਦੀ ਦਵਾਈ, ਤੇ ਅੱਜ ਦੇ ਟਾਈਮ ਉਹਨਾਂ ਦੇ ਵਧੀਆ ਪਰਿਵਾਰ ਦੇ ਵਿੱਚ ਖੁਸ਼ੀਆਂ ਆ ਗਈਆਂ। ਸੋ ਆਪਾਂ ਸੇਵਾ ਕਰਨ ਵਾਲੇ ਇਨਸਾਨ ਹੈ, ਤੁਹਾਨੂੰ ਵੀ ਪਤਾ ਆਪਾਂ ਸੇਵਾ ਹੀ ਕਰਦੇ ਹਾਂ। ਮੇਰਾ ਪੇਜ ਤੁਸੀਂ ਦੇਖਦੇ ਹੋ, ਮੇਰਾ YouTube channel ਦੇਖ ਲਿਓ।
ਮੈਨੂੰ ਕੋਈ ਲਾਲਚ ਨਹੀਂ, ਮੈਨੂੰ ਸੌਧੀ ਤੁਸੀਂ ਲਿਆ ਦਿਓ, ਮੈਂ ਲਿਖਾ ਦੂੰਗਾ। ਪੰਸਾਰੀ ਨਾਲ ਜਾ ਕੇ ਗੱਲ ਕਰਾ ਦਿਓ। ਬਠਿੰਡਿਓਂ ਮਿਲੂਗੀ ਘੱਟੋ ਘੱਟ, ਜੇ ਕੋਈ ਵੱਡੇ ਸ਼ਹਿਰ 'ਚੋਂ ਮਿਲ ਜਾਂਦੀ ਹੈ ਤੇ ਜਾ ਕੇ ਗੱਲ ਕਰਾ ਦਿਓ। ਸਿਰਫ ਆਪਾਂ ਬਣਵਾਈ ਲੈਣੀ ਹੈ, ਬਣਵਾਈ ਵੀ ਅਸੀਂ ਬੰਦਾ ਦੇਖ ਕੇ ਲਵਾਂਗੇ, ਇਹ ਵੀ ਗੱਲ ਤੁਹਾਡੇ ਨਾਲ ਵਾਅਦਾ ਰਿਹਾ। ਕੋਈ ਇਹ ਨਹੀਂ ਹੈਗਾ ਵੀ ਆਪਾਂ ਬੰਦੇ ਨੂੰ ਕੱਪੜੇ ਲਾਹ ਲਾਂਗੇ, ਜੇ ਕੋਈ ਚਲੋ ਹੋਰ ਜਿਹਾ ਬੰਦਾ ਉਹਨੂੰ ਉਹ ਤੋਂ ਹੋਰ ਜਿਹੇ ਤਰ੍ਹਾਂ ਦੀ ਲਵਾਂਗੇ ਆਪਾਂ, ਠੀਕ ਹੈ ਜੀ। ਤੇ ਇਹ ਆਪਾਂ ਅੱਧੀ ਕੁ ਪਾਉਣੀ ਹੈ ਜੀ ਇਹ, ਕਿਉਂਕਿ 10 ਗ੍ਰਾਮ ਆ ਗਈ ਸੀ ਆਪਾਂ ਤੋਂ, ਤੇ ਤਾਂ ਕਰਕੇ ਇਹਦੇ ਦੋ ਹਿੱਸੇ ਬਣਾਵਾਂਗੇ ਆਪਾਂ। ਵੀ ਇੱਕ ਬੰਦਾ ਹੁੰਦਾ ਵੀ ਭਸਮਾ ਦਿਖਾ ਦਿੰਦਾ ਤੇ ਪਾਉਂਦਾ ਹੈ ਨਹੀਂ। ਆਹ ਦੇਖ ਲਓ ਤੁਸੀਂ, ਅੱਧੀ ਇਹਦੇ ਚੋਂ ਪਾਤੀ ਹੈ, ਠੀਕ ਹੈ ਜੀ। ਆਹ ਸ਼ੀਸ਼ੀਆਂ ਆਪਣੀਆਂ ਤੁਸੀਂ ਦੇਖ ਸਕਦੇ ਹੋ ਖਾਲੀ ਹੋ ਗਈਆਂ, ਚੈੱਕ ਕਰ ਲਓ। ਆਪਾਂ ਵਧੀਆ ਸਾਫ ਸੁਥਰਾ ਕੰਮ ਕਰਨਾ ਤੇ ਸੇਵਾ ਕਰਨੀ ਹੈ। ਉਹਨਾਂ ਭਰਾਵਾਂ ਤੱਕ ਪਹੁੰਚਦੀ ਕਰ ਦਿਓ ਜਿਨ੍ਹਾਂ ਨੂੰ ਕੋਈ ਇਸ ਤਰ੍ਹਾਂ ਦੀ ਮਰਦਾਨਾ ਕਮਜ਼ੋਰੀ ਹੈ, ਸਪਰਮ ਦੀ ਪ੍ਰੋਬਲਮ ਹੈ। ਪਹੁੰਚਦੀ ਜ਼ਰੂਰ ਕਰ ਦਿਓ ਵੀਡੀਓ ਉਹਨਾਂ ਤੱਕ, ਕਿਉਂਕਿ ਬਹੁਤ ਲੋਕ ਬੈਠੇ ਨੇ ਤੇ ਕਿਸੇ ਦਾ ਫਾਇਦਾ ਹੋ ਜੇ, ਆਪਾਂ ਤਾਂ ਇਹ ਕਹਿੰਦੇ ਆ। ਤੇ ਹੁਣ ਆਪਾਂ ਇਹਨੂੰ ਮਿਕਸ ਕਰਾਂਗੇ। ਇੱਕ ਸੌਧੀ ਹੈ ਮੇਰੀ, ਉਹ ਥੋੜ੍ਹੀ ਜਿਹੀ ਨਾ ਪਾਊਡਰ ਬਣਨ 'ਚ ਹੈਗੀ ਆ, ਘੱਟ ਬਣੀ ਨਹੀਂ ਹੈਗੀ ਆ, ਦਿਖਾ ਸਕਦਾ ਮੈਂ ਤੁਹਾਨੂੰ। ਉਹ ਵੀ ਪਊਗੀ ਇਹਦੇ 'ਚ। ਇਹ 'ਚ ਘੱਟੋ ਘੱਟ ਵੀ 18 ਤਰ੍ਹਾਂ ਦੀਆਂ ਜੜੀਆਂ ਬੂਟੀਆਂ ਪੈਂਦੀਆਂ ਜੀ। ਆਹ ਦੇਖੋ। ਤੇ ਬਾਕੀ ਜਿਹਦੀ ਜੇਬ 'ਚ ਭਾਰ ਝੱਲਦੀ ਆ, ਕੋਈ ਬਾਹਰਲੇ ਭਰਾ ਮੈਨੂੰ ਫੋਨ ਕਰ ਲੈਂਦੇ ਹੁੰਦੇ ਨੇ, ਤੇ ਉਹਨਾਂ ਵਾਸਤੇ ਬੜਾ ਵਧੀਆ, ਕਿਉਂਕਿ ਉੱਧਰ ਠੰਡ ਜ਼ਿਆਦਾ ਰਹਿੰਦੀ ਹੈ। ਬਹੁਤ ਵਧੀਆ ਰਿਜ਼ਲਟ ਨੇ, 100% ਰਿਜ਼ਲਟ ਨੇ, ਤੇ ਉਹ ਵੀ ਆਪਾਂ ਨੂੰ ਗੱਲ ਕਰ ਸਕਦੇ ਆ। ਨੰਬਰ ਆਪਣਾ 9780977400 ਆ। ਸੋ ਧੰਨਵਾਦ ਦੋਸਤੋ, ਵੀਡੀਓ ਸ਼ੇਅਰ ਕਰ ਦਿਓ ਤੇ ਚੈਨਲ ਆਪਣਾ ਸਬਸਕ੍ਰਾਈਬ ਕਰ ਲਿਓ, ਫੇਸਬੁੱਕ ਪੇਜ ਹੈ ਜਿਹੜਾ ਉਹ ਵੀ ਫੋਲੋ ਕਰ ਲਿਓ। ਧੰਨਵਾਦ।